ਇਹਦਾ ਹੱਲ ਕੀ ਹੈ? ਕਿਸਾਨ ਜਿਹੜਾ, ਉਹਦੀ ਜ਼ਿੰਦਗੀ ਕਿਵੇਂ ਬਿਹਤਰ ਹੋ ਸਕਦੀ ਹੈ? ਤੁਹਾਡੇ ਕੋਲ ਕੋਈ ਇਸ ਬਾਰੇ ਕੋਈ ਰੋਡ ਮੈਪ ਕੋਈ ਹੋਵੇ ਕਿ ਆਖਿਰ ਕਿਸਾਨ ਨੂੰ ਕਿਵੇਂ ਸਰਕਾਰਾਂ ਜਿਹੜੀਆਂ ਸਪੋਰਟ ਕਰ ਸਕਦੀਆਂ?
ਮੈਂ ਇਹ ਕਹਿਣਾ ਚਾਹੂੰਗਾ ਜੀ, ਜੋ ਕਿਸਾਨ ਕਰ ਰਿਹਾ ਨਾ ਇਸ ਵੇਲੇ, ਉਹ ਰੁੱਝਿਆ ਹੋਇਆ, ਉੱਜੜ ਕੇ ਰੁੱਝਿਆ ਹੋਇਆ। ਛਿਆਹਠ ਪਰਸੈਂਟ ਕਿਸਾਨ ਹੈ ਜਿਹਦੇ ਕੋਲ ਚਾਰ ਹੈਕਟੇਅਰ ਤੋਂ ਥੱਲੇ ਜ਼ਮੀਨ ਹੈ। ਉਹਦੇ ਕੋਲ ਕੋਈ ਵਿਹਲ ਨਹੀਂਗਾ ਕੰਨ ਖੁਰਕਣ ਦਾ, ਸਿਰ ਖੁਰਕਣ ਦਾ ਤੇ ਸੌਣ ਦਾ। ਅੱਧੀ ਰਾਤ ਵੇਲੇ ਬਿਜਲੀ ਮਿਲਦੀ ਹੈ ਉਹਨੂੰ, ਖਾਦ ਲੈਣ ਲਿਆ ਭੱਜ ਦੌੜ ਕਰਦਾ ਹੈ, ਬਿਜਲੀ ਦੀ ਤਾਰ ਟੁੱਟ ਗਈ ਹੈ। ਇਹਨਾਂ ਚੀਜ਼ਾਂ ਨੂੰ ਅਲੱਗ ਰੱਖੀਏ। ਕਿਸਾਨੀ ਦੀ ਇਸ ਵੇਲੇ ਜਿੱਥੇ ਕਿਸਾਨ ਹਿਤੈਸ਼ੀ ਸਰਕਾਰ ਦੀ ਇਹ ਇੱਕ ਰੋਡ ਮੈਪ ਹੈ। ਸਰਕਾਰ ਨੇ ਦਾਅਵਾ ਕੀਤਾ, ਜਿਹੜੇ ਨੀਤੀ ਘਾੜੇ ਕਿਸਾਨ ਤੇ ਸਰਕਾਰ ਦੇ ਵਿਚਲਾ ਜਿਹੜਾ ਗੈਪ ਹੈ, ਸਿਰਫ ਕਿਸਾਨ ਦਾ ਇੱਕ ਐਡਮਿਨਿਸਟ੍ਰੇਟਿਵ ਆਰਡਰ ਸਰਕਾਰ ਦਾ ਜਦੋਂ ਜਾਰੀ ਹੋਏਗਾ, ਉਹਦੇ ਨਾਲ ਇੱਕੋ ਰੱਸੇ ਦੇ ਵਿੱਚ ਸਾਰੇ ਬੱਝ ਕੇ ਤੇ ਪਰਫਾਰਮ ਕਰਨਾ ਸ਼ੁਰੂ ਕਰਨਗੇ। ਉਹ ਕਦੋਂ ਆਣਾ? ਜਦੋਂ ਸਾਡੇ ਲੋਕ ਨੁਮਾਇੰਦੇ ਪਾਰਲੀਮੈਂਟ 'ਚ, ਸਰਕਾਰ 'ਚ ਜ਼ਿੰਮੇਵਾਰੀ ਨਾਲ ਗੱਲ ਕਰਨਗੇ। ਉਹਦੀ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਨਾ ਤੁਹਾਨੂੰ। ਪਿਛਲੇ ਸਾਲ ਐਡਵਾਂਸ ਐਸਟੀਮੇਟ ਜਿਹੜੇ ਨੇ ਤੇਈ ਚੌਵੀ ਦੇ ਕੱਢੇ ਗਏ, ਸਰਕਾਰ ਨੇ ਇਹ ਕਿਹਾ ਕਿ ਗਿਆਰਾਂ ਸੌ ਚਾਲੀ ਲੱਖ ਟਨ ਕਣਕ ਹੋਣ ਵਾਲੀ ਏ ਇਸ ਸੀਜ਼ਨ ਦੇ ਵਿੱਚ। ਪਹਿਲੇ ਐਡਵਾਂਸ ਐਸਟੀਮੇਟ ਆਏ, ਸੈਕਿੰਡ ਆਏ, ਥਰਡ ਆਏ ਤੇ ਫੋਰਥ ਆਏ। ਪਹਿਲਾਂ ਤਾਂ ਇਹ ਪੁੱਛਣਾ ਬਣਦਾ ਸੀਗਾ ਵੀ ਕਿੰਨੀ ਹੋਈ। ਪਿਛਲੇ ਸਾਲ ਤੁਹਾਡੀ ਇੱਕ ਹਜ਼ਾਰ ਤੇ ਸੱਤਰ ਲੱਖ ਟਨ ਕਣਕ ਹੋਈ, ਤੀਹ ਪਿਛਲੇ ਤੇ ਵੀਹ ਅਗਲੇ, ਪੰਜਾਹ ਲੱਖ ਟਨ ਕਣਕ ਵੱਧ ਪੈਦਾ ਕਰਨ ਦਾ ਤੁਸੀਂ ਟੀਚਾ ਦੇਤਾ ਤੇ ਚਾਰੇ ਪਾਸੇ ਸਰਕਾਰ ਦੀ ਵਾਹ ਵਾਹ ਹੋ ਗਈ। ਪੰਜਾਬ ਦੇ ਵਿੱਚ ਦੋ ਸਾਲ ਪਹਿਲਾਂ ਇੱਕ ਸੌ ਬਿਆਸੀ ਲੱਖ ਟਨ ਦੇ ਕੋਲ ਕਣਕ ਹੋਈ। ਪਿਛਲੇ ਸਾਲ ਸਰਕਾਰ ਨੇ ਜਿਹੜੀ ਪ੍ਰੋਕਿਉਰ ਕੀਤੀ ਇੱਕ ਸੌ ਬਵੰਜਾ ਲੱਖ ਟਨ ਹੋਈ। ਇਹ ਤੀਹ ਲੱਖ ਟਨ ਦਾ ਜਿਹੜਾ ਘਾਪਾ ਪੈ ਗਿਆ, ਕੋਈ ਇਨਕੁਆਇਰੀ ਮਾਰਕ ਹੋਈ? ਕੋਈ ਨੀਤੀ ਘਾੜੇ ਨੂੰ ਪੁੱਛਿਆ ਗਿਆ ਵੀ ਤੂੰ ਕਿਸ ਬੇਸ ਦੇ ਉੱਤੇ ਬੈਠ ਕੇ ਇਹ ਗੱਲ ਕਰ ਦਿੱਤੀ? ਕੇਂਦਰ ਸਰਕਾਰ ਨੇ ਸਾਰੇ ਦੇਸ਼ ਦਾ ਅੰਨ ਭਰਨਾ ਹੈ। ਸਾਢੇ ਪੰਜ ਲੱਖ ਡਿਪੂ ਹੈ ਜਿਹਦੇ ਰਾਹੀਂ ਪੰਜਾਬ ਦੀ ਕਣਕ ਜਾਣੀ। ਪੰਜਾਬ ਦੀ ਮੈਂ ਤਾਂ ਕਹਿ ਰਿਹਾ, ਬੱਤੀ ਪ੍ਰਤੀਸ਼ਤ ਕਣਕ ਪੰਜਾਬ ਦੀ ਜਾ ਰਹੀ ਹੈ ਸਾਰੇ ਦੇਸ਼ 'ਚ ਤੇ ਬਾਈ ਚੌਵੀ ਪਰਸੈਂਟ ਚੌਲ ਜਾ ਰਿਹਾ ਹੈਗਾ। ਤੇ ਸਰਕਾਰ ਦੀ ਸੰਜੀਦਗੀ ਇੱਥੋਂ ਪਤਾ ਲੱਗ ਗਈ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ production ਜਿੰਨੀ ਘਟੀ ਹੈ, ਉਹਦੇ ਤੇ ਕੋਈ ਇਨਕੁਆਇਰੀ ਮਾਰਕ ਹੋਈ ਹੋਏ, ਕੋਈ ਅਫਸਰ ਸਿੱਧੇ ਕੀਤੇ ਹੋਣ, ਕੋਈ ਸਬਸਿਡੀ ਦੀਆਂ ਗੱਲ, ਇਹਦੇ 'ਚ ਹੀ ਕਿਸਾਨੀ ਉਲਝਾ ਕੇ ਰੱਖ ਦਿੱਤੀ ਹੈ।